ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Simran Kitchen and Vlog ਤੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ, ਅੱਜ ਦਾ ਵਲੌਗ। ਤੇ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਇੱਧਰ ਸ਼ਾਮ ਦੇ ਜਿਹੜੇ 3 ਵੱਜ ਚੁੱਕੇ ਸੀ ਤੇ ਦੁਪਹਿਰ ਦਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਚਲ ਗਈ ਕੱਪੜੇ ਧੋਣ ਵਾਸਤੇ, ਤੇ ਕੱਪੜੇ ਧੋਤੇ, ਨਾਲੇ ਸਿਰ ਵਿੱਚ ਲਗਾਇਆ ਤੇਲ। ਬੇਬੇ ਇੱਧਰੋਂ ਸਤਸੰਗ ਤੋਂ ਜਿਹੜੇ ਘਰੇ ਆ ਗਏ ਸੀ ਤੇ ਬੇਬੇ ਕਹਿੰਦੇ, "ਹਜੇ ਤੱਕ ਤੁਹਾਡਾ ਕੰਮ ਨਹੀਂ ਮੁੱਕਾ ਤੇ ਮੈਂ ਸਤਸੰਗ ਵੀ ਕਰਕੇ ਆ ਗਈ।" ਤੇ ਮੈਂ ਕਿਹਾ ਕਿ ਨਹੀਂ, ਅਸੀਂ ਆਪ ਹੀ ਕੰਮ ਲੇਟ ਕੀਤਾ ਸੀ ਅੱਜ ਕਿ ਸ਼ਾਮ ਦੇ ਵੇਲੇ ਅਸੀਂ ਸਾਰੇ ਕੰਮ ਕਰਾਂਗੇ। ਪਹਿਲਾਂ ਅਸੀਂ ਦੁਪਹਿਰ ਦਾ ਅੰਦਰ ਦਾ ਕੰਮ ਨਿਬੇੜ ਲਿਆ ਸੀ। ਤੇ ਹਫ਼ਤੇ ਵਿੱਚ ਇੱਕ ਦਿਨ ਮੈਂ ਆਪਣੇ ਸਿਰ ਦੀ ਇਸ ਤਰ੍ਹਾਂ ਤੇਲ ਲਗਾ ਕੇ ਜ਼ਰੂਰ ਮਸਾਜ ਕਰਦੀ। ਕੱਲ੍ਹ ਸੰਡੇ ਸਿਰ ਧੋਤਾ ਸੀ ਤੇ ਅੱਜ ਮੰਡੇ ਨੂੰ ਆਪਾਂ ਸਿਰ ਦੇ ਵਿੱਚ ਲਗਾਇਆ ਤੇਲ, ਕੱਪੜੇ ਧੋਤੇ, ਤੇਲ ਲਗਾਇਆ, ਵਿਹੜੇ ਦੇ ਵਿੱਚ ਹੋਰ ਵੀ ਕੰਮ ਜਿਹੜੇ ਸੀ ਉਹ ਕੀਤੇ। ਨਾਲੇ ਤੇ ਮੈਂ ਨਿੱਕੇ ਨਿੱਕੇ ਜਿਹੜੇ ਬੂਟੇ ਸੀ ਉਹਨਾਂ ਦੇ ਪੱਤੇ ਪੁੱਤੇ ਜਿਹੜੇ ਆ ਨਿੱਕੇ ਨਿੱਕੇ ਖਰਾਬ ਸੀ, ਉਹ ਸਾਰੇ ਕੱਢੇ। ਲੱਗਦਾ ਭਾਵੇਂ ਕੁਝ ਨਹੀਂ ਆ, ਪਰ ਕੰਮ ਕਰਨ 'ਚ ਬੜਾ ਮਜ਼ਾ ਆਉਂਦਾ ਵਾ ਜਦੋਂ ਉਹਦੇ ਵਿੱਚ ਘਾਹ ਘੂਹ ਹੋ ਜਾਂਦਾ ਤੇ ਮੈਂ ਜਿਹੜਾ ਪੁੱਟ ਕੇ ਰੱਖ ਦਿੰਦੀ ਆ। ਤੇ ਉਸ ਤੋਂ ਬਾਅਦ ਆ ਮੈਂ ਪੈਪ ਜਿਹੜਾ ਵਿਛਾ ਲਿਆ, ਕਿਉਂਕਿ ਮੇਰਾ ਅੱਜ ਮਨ ਸੀ ਕਿ ਮੈਂ ਸਾਰੀ ਸਫਾਈ ਕਰਨੀ ਆ। ਤੇ ਪਹਿਲਾਂ ਮੈਂ ਜਿਹੜੀ ਸਫਾਈ ਆ ਉਹ ਪੌੜੀਆਂ ਤੋਂ ਸ਼ੁਰੂ ਕੀਤੀ ਤੇ ਇੱਧਰ ਜਿਹੜੇ ਪੌੜੀਆਂ ਦੇ ਵਿੱਚ ਫਾਲਤੂ ਸਮਾਨ ਪਿਆ ਸੀ ਆਪਾਂ ਉਹ ਸੁੱਟੇ। ਫਿਰ ਆਪਣੇ ਕੁਝ ਬੈਗ ਬੂਗ ਧੋਣ ਵਾਲੇ ਸੀ, ਆਪਾਂ ਉਹ ਵੀ ਲਿਆਂਦੇ। ਉਹ ਵੀ ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਬੈਗਾਂ ਨੂੰ ਧੋ ਧੋ ਕੇ ਰੱਖਿਆ। ਤੇ ਅੱਜ ਕਿਉਂਕਿ ਮੀਂਹ ਨਹੀਂ ਸੀ ਪਿਆ, ਰੋਜ਼ ਜਿਹੜਾ ਮੀਂਹ ਆ ਜਾਂਦਾ ਵਾ, ਜਦੋਂ ਰੋਜ਼ ਮੀਂਹ
ਵੰਸ਼, ਇੱਕ ਪਾਣੀ ਦਾ ਗਲਾਸ ਲਿਆ ਕੇ ਦੇ ਵੱਡਾ ਭਰ ਕੇ।
ਹਾਂਜੀ ਅੰਮੀ।
ਪਤੀਲੇ ਚੋਂ ਲਿਆ ਵੱਡਾ ਭਰ ਕੇ ਪਾਣੀ ਦਾ ਗਲਾਸ।
ਹਾਂਜੀ।
ਬੜੀ ਲੱਗੀ ਹੈ।
ਆ ਲਓ ਅੰਮੀ ਪਾਣੀ। ਆ ਲਓ।
हाँ, क्या हुआ? जैस्मिन के पास जाओ, बोलो जैस्मिन राजदीप ने बुला दी, जल्दी आओ, बोलो।
ਇੱਧਰ ਆਪਾਂ ਜਿਹੜੇ ਝੋਲੇ ਸੌਦਾ ਲਿਆਉਣ ਵਾਲੇ ਹੁੰਦੇ ਆ ਉਹ ਧੋਤੇ। ਇੱਧਰ ਆਪਾਂ ਆਟੇ ਵਾਲਾ ਜਿਹੜਾ ਤੋੜਾ ਧੋਤਾ, ਕਿਉਂਕਿ ਜਦੋਂ ਵੀ ਆਪਾਂ ਆਟਾ ਲਿਆਉਣਾ ਹੁੰਦਾ ਤੇ ਪਹਿਲਾਂ ਆਪਾਂ ਤੋੜਾ ਜਿਹੜਾ ਚੰਗੀ ਤਰ੍ਹਾਂ ਧੋ ਲੈਂਦੇ ਆ, ਕਿਉਂਕਿ ਬਰਸਾਤ ਦਾ ਮੌਸਮ, ਜੇ ਥੋੜ੍ਹਾ ਵਿੱਚ ਆਟਾ ਲੱਗਾ ਹੋਵੇ ਤੇ ਉੱਲੀ ਜਿਹੀ ਜਿਹੜੀ ਆ ਲੱਗ ਜਾਂਦੀ ਆ। ਉਸ ਤੋਂ ਬਾਅਦ ਆਪਾਂ ਬੈਗ ਬੂਗ ਵੀ ਧੋ ਕੇ ਰੱਖੇ, ਫਿਰ ਆਟੇ ਵਾਲਾ ਡਰੰਮ ਉਹਨੂੰ ਵੀ ਆਪਾਂ ਕੀਤਾ ਚੰਗੀ ਤਰ੍ਹਾਂ ਸਾਫ਼, ਕਿਉਂਕਿ ਬਹੁਤ ਦਿਨਾਂ ਬਾਅਦ ਜਿਹੜਾ ਵਿਹੜਾ ਇੱਕਦਮ ਸੁੱਕਾ ਸੁੱਕਾ ਸੀ ਤੇ ਕੰਮ ਕਰਨ ਨੂੰ ਜੀਅ ਕਰਨ ਡਿਆ ਸੀ, ਕਿਉਂਕਿ ਜਦੋਂ ਮੀਂਹ ਪੈਂਦਾ ਰਹੇ ਤੇ ਵਿਹੜੇ ਦੇ ਵਿੱਚ ਬੜੀ ਤਿਲਕਣ ਹੋ ਜਾਂਦੀ, ਕੰਮ ਕਰਨ ਦਾ ਮਾਸਾ ਜੀਅ ਨਹੀਂ ਕਰਦਾ। ਇੱਧਰ ਮੈਂ ਸਾਰਾ ਕੁਛ ਧੋ ਧਾ ਕੇ ਰੱਖਤਾ। ਵੰਸ਼ ਨੇ ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ ਕਦੀ ਪੈਪ ਦੀ ਵੀਡੀਓ, ਕਦੀ ਇਹਦੀ ਵੀਡੀਓ। ਤੇ ਪਾਣੀ ਜਿਹੜਾ ਸੀ ਅਸੀਂ ਅੰਦਰੋਂ ਪੈਪ ਲਗਾ ਕੇ ਨਾ ਬਾਥਰੂਮ ਦੇ ਵਿੱਚੋਂ ਤੇ ਮੈਂ ਜਿਹੜਾ ਰੱਖਿਆ, ਕਿਉਂਕਿ ਇੱਥੇ ਪਹਿਲਾਂ ਨਾ ਅਸੀਂ ਭਾਂਡੇ ਧੋਂਦੇ ਹੁੰਦੇ ਸੀ, ਜਦੋਂ ਸਾਡੇ ਅੰਦਰ ਰਸੋਈ ਦੇ ਵਿੱਚ ਵਾਸ਼ ਬੇਸਿਨ ਨਹੀਂ ਲੱਗਾ ਸੀ ਨਾ, ਤੇ ਅਸੀਂ ਇੱਥੇ ਹੀ ਭਾਂਡੇ ਧੋਂਦੇ ਹੁੰਦੇ ਸੀ। ਅੱਜ ਵੀ ਸਾਡੀ ਉਹੀ ਆਦਤ ਬਣੀ, ਜਦੋਂ ਅਸੀਂ ਵੱਡੇ ਵੱਡੇ ਕੰਮ ਕਰਨੇ ਹੁੰਦੇ ਨਾ, ਜਿਸ ਤਰ੍ਹਾਂ ਕੋਈ ਵੱਡੇ ਭਾਂਡੇ ਧੋਣੇ ਜਾਂ ਵੱਡਾ ਸਮਾਨ ਧੋਣਾ, ਤੇ ਅਸੀਂ ਇੱਥੇ ਹੀ ਜਾ ਕੇ ਜਿਹੜਾ ਵਾ ਨਾ ਧੋਂਦੇ ਹਾਂ। ਤੇ ਉੱਥੇ ਵੈਸੇ ਨਲਕਾ ਤੇ ਨਹੀਂ ਹੈ, ਨਲਕਾ ਪਹਿਲਾਂ ਲੱਗਾ ਸੀ ਤੇ ਉਹ ਟੁੱਟ ਗਿਆ। ਉਸ ਤੋਂ ਬਾਅਦ ਅਸੀਂ ਹੁਣ ਜਦੋਂ ਵੀ ਨਾ ਡਾਇਰੈਕਟ ਜਿਹੜਾ ਪਾਈਪ ਲਗਾ ਲੈਂਦੇ, ਜਿਸ ਤਰ੍ਹਾਂ ਮੋਟਰ ਚਾਲੂ ਕਰੇ ਤੇ ਡਾਇਰੈਕਟ ਪਾਈਪ ਲੱਗ ਜਾਂਦਾ ਵਾ, ਜਾਂ ਫਿਰ ਅਸੀਂ ਉੱਧਰ ਹੀ ਅੱਜ ਅੰਦਰੋਂ ਬਾਥਰੂਮ 'ਚ ਵੀ ਪਾਣੀ ਲਗਾ ਲਿਆ।
ਤੇ ਇੱਧਰ ਮੈਂ ਕੱਪੜੇ ਜਿਹੜੇ ਸਾਰੇ ਬਾਹਰ ਤਾਰ ਤੇ, ਪੂਰੇ ਕੱਪੜੇ ਨਹੀਂ ਆਏ ਕਿਉਂਕਿ 2 ਦਿਨਾਂ ਦੇ ਕੱਪੜੇ ਸੀ ਤੇ ਮੈਂ ਅੰਦਰ ਬਰਾਂਡੇ ਵਾਲੀ ਤਾਰ ਤੇ ਪਾਤੇ। ਚੰਗਾ ਹੋਇਆ ਕੁਛ ਕੱਪੜੇ ਮੈਂ ਬਰਾਂਡੇ ਵਾਲੀ ਤਾਰ ਤੇ ਪਾਏ ਸੀ। ਮੁੜ ਕੇ ਅਚਾਨਕ ਤੋਂ ਆ ਗਿਆ ਮੀਂਹ ਤੇ ਸਾਰੇ ਬਾਹਰ ਵਾਲੇ ਕੱਪੜੇ ਜਿਹੜੇ ਲਾਹ ਕੇ ਮੈਨੂੰ ਅੰਦਰ ਖੜਨੇ ਪਏ। ਤੇ ਅੱਜ ਮੈਂ ਸਾਰੇ ਰਸੋਈ ਚੋਂ ਭਾਂਡੇ ਵੀ ਲਿਆ ਕੇ ਇੱਥੇ ਹੀ ਧੋਤੇ। ਤੇ ਆਹ ਸੀ ਆਪਣੇ ਦਿਨ ਭਰ ਦਾ ਕੰਮ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਆਪਾਂ ਇੱਕ ਨਵੀਂ ਵੀਡੀਓ ਨਾਲ ਮਿਲਦੇ ਹਾਂ। ਤੇ ਵੰਸ਼ ਨੇ ਇੱਧਰ ਉੱਧਰ ਦੀਆਂ ਵੀਡੀਓ ਬਣਾ ਬਣਾ ਕੇ ਟਾਈਮ ਪਾਸ ਖੂਬ ਕਰਦਾ ਵਾ, ਕਿਉਂਕਿ ਬੱਦਲ ਅਚਾਨਕ ਤੋਂ ਚੜ੍ਹ ਆਇਆ ਸੀ ਤੇ ਮੈਂ ਛੇਤੀ ਛੇਤੀ ਸਾਰਾ ਕੁਛ ਲਾਹ ਕੇ ਮੰਜੇ ਤੇ ਰੱਖ ਕੇ ਅੰਦਰ ਕਰਤਾ। ਅੰਦਰ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਜਿਹੜੇ ਧੋਤੇ ਭਾਂਡੇ ਉਹਨਾਂ ਨੂੰ ਆਪਾਂ ਅੰਦਰ ਲੈ ਆਉਂਦੇ ਤੇ ਫਿਰ ਪੀਂਦੇ ਹਾਂ ਚਾਹ। ਤੇ ਚਾਹ ਪੀਣ ਤੋਂ ਬਾਅਦ ਬਾਹਰ ਹੋ ਗਿਆ ਸੀ ਹਨੇਰਾ ਤੇ ਬਾਕੀ ਭਾਂਡੇ ਮੈਂ ਬਾਹਰ।